ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਜਥੇਬੰਦੀਆਂ ਵੱਲੋਂ ਮੰਗ ਪੱਤਰ ਦਿੱਤਾ ਗਿਆ ਸ੍ਰੀ ਅਕਾਲ ਤਖਤ ਸਾਹਿਬ ਜੋ ਅਮਰੀਕਾ ਦੇ ਵਿੱਚ ਗੁਰਦਰਾ ਸਿੰਘ ਸਭਾ ਹੈ ਜਿੱਥੋਂ ਦੇ ਜਥੇਦਾਰ ਭਾਈ ਜਸਵਿੰਦਰ ਸਿੰਘ ਜੱਸੀ ਹਨ ਤੇ ਹੈੱਡ ਗ੍ਰੰਤੀ ਭਾਈ ਕਸ਼ਮੀਰ ਸਿੰਘ ਜੀ ਹਨ ਜੋ ਸਵਾ 4 ਸਾਲ ਤੋਂ ਭਾਈ ਕਸ਼ਮੀਰ ਸਿੰਘ ਜੀ ਨਿਸਕਾਫ ਸੇਵਾ ਕਰਦੇ ਆ ਰਹੇ ਹਨ ਉਥੋਂ ਦੇ ਕੁਝ ਚਾਰ ਨਗਿੰਦਰ ਸਿੰਘ ਅਤੇ ਹੋਰ ਨਾਸ ਰਾਤਰੀ ਅੰਸਰਾਂ ਨੇ ਕੀ ਕੀਤਾ ਕਿ ਜਦੋਂ ਭਾਈ ਕਸ਼ਮੀਰ ਸਿੰਘ ਜੀ ਛੁੱਟੀ ਲੈ ਕੇ ਇੱਥੇ ਆਏ ਮੰਦੀ ਛੋੜ ਦਾਤੀ ਦਾ ਦਿਹਾੜਾ ਵੇਖਣ ਵਾਸਤੇ ਅੰਮਰਸਰ ਦੀ ਪਾਵਨ ਪਵਿੱਤਰ ਧਰਤੀ ਤੇ ਉਹਨਾਂ ਨੇ ਪਿੱਛੋਂ ਗੁਰੂ ਦੇ ਨਿਸ਼ਾਨਾਂ ਦੀ ਬੇਦਬੀ ਕਰ ਦਿੱਤੀ ਜਿਹੜੇ ਬਰਦਾਸ਼ਤ ਕਰਦੋਂ ਬਾਹਰੀ ਸੰਨ ਕਿਹਾ ਕਿ ਗੁਰੂ ਦੇ ਨਿਸ਼ਾਨ ਜਿਹੜੇ ਆ ਉਹ ਹਰ ਗੁਰੂ ਘਰ ਵਿੱਚ ਝੋਲਦੇ ਹਨ ਗੁਰੂ ਦੇ ਨਿਸ਼ਾਨ ਲਾ ਕੇ ਪਤਾ ਨਹੀਂ ਕਿੱਥੇ ਉਤਾਰ ਕੇ ਲੈ ਗਏ ਹਨ ਜਦੋਂ ਭਾਈ ਕਸ਼ਮੀਰ ਸਿੰਘ ਇੱਥੋਂ ਗਏ ਉਹਨਾਂ ਨੇ ਜਾ ਕੇ ਵੇਖਿਆ ਕਿ ਇੱਥੇ ਗੁਰੂ ਦੇ ਨਿਸ਼ਾਨ ਨਹੀਂ ਹੈਗੇ ਤੇ ਉਹਨਾਂ ਨੇ ਆਪਣੇ ਜਥੇਦਾਰ ਭਾਈ ਜਸਵੰਤ ਸਿੰਘ ਜੱਸੀ ਉਹਨਾਂ ਨੂੰ ਦੱਸਿਆ ਤੇ ਜਦੋਂ ਉੱਥੇ ਜਾ ਕੇ ਗਰੰਤੀ ਡਿਊਟੀ ਕਰਨ ਲੱਗੇ ਤੇ ਚਾਰ ਪੰਜ ਆਣਿਆਂ ਨੇ ਕੀ ਕੀਤਾ ਕਿ ਗੁਰੂ ਦੀ ਤਾਬਿਆ 'ਚ ਭਾਈ ਕਸ਼ਮੀਰ ਸਿੰਘ ਦੀ ਪਾਵਨ ਹੁਕਮਨਾਮੇ ਦੀ ਕਥਾ ਕਰ ਰਹੇ ਸਨ ਉਹਨਾਂ ਨੇ ਹੁਕਮਨਾਮੇ ਦੀ ਕਥਾ ਨਹੀਂ ਸੁਣੀ ਗਾਲੀ ਗਲੋਚ ਅਪਸ਼ਬਦ ਬੋਲਣੇ ਸ਼ੁਰੂ ਕਰ ਦਿੱਤੇ ਜਿਹੜੇ ਬੇਜਵੀ ਕੀਤੀ ਹੈ ਬਰਦਾਸ਼ਤ ਕਰਨੋਂ ਬਾਹਰੀ ਹੈ ਅਸੀਂ ਸ੍ਰੀ ਅਕਾਲ ਤਾ ਸਾਬ ਇਹ ਮੰਗ ਕਰਦੇ ਆ ਕਿ ਜਥੇਦਾਰ ਸਾਹਿਬ ਜੀ ਜੋ ਸ੍ਰੀ ਅਕਾਲ ਤਾ ਸਾਬ ਲੋ ਸੱਤ ਮੈਂਬਰੀ ਕਮੇਟੀ ਅਮਰੀਕਾ ਦੇ ਵਿੱਚ ਬਣੀ ਹੈ ਉਹਨਾਂ ਦੀ ਤੁਰੰਤ ਡਿਊਟੀ ਲਈ ਜਾਵੇ ਡਿਊਟੀ ਲਾ ਕੇ ਪੂਰੀ ਪੜਤਾਲ ਦੇ ਘੋ ਕਰਕੇ ਜਿਹੜੇ ਵੀ ਦੋਸ਼ੀ ਉੱਥੇ ਨਿਕਲਦੇ ਹਨ ਜਿਨ੍ਹਾਂ ਨੇ ਗੁਰੂ ਘਰ ਆਣ ਕੇ ਬੇਇੱਜ਼ਤੀ ਕੀਤੀ ਹੈ ਜਾਂ ਗੁਰੂ ਦੇ ਨਿਸ਼ਾਨਾਂ ਦੀ ਬੇਇੱਜ਼ਤੀ ਕੀਤੀ ਹੈ ਉਹਨਾਂ ਨੂੰ ਤੁਰੰਤ ਹੀ ਸ੍ਰੀ ਅਕਾਲ ਤਾ ਸਾਬ ਸਾਦਕੇ ਤਲਬ ਕੀਤਾ ਜਾਵੇ ਨਾਲੇ ਕੋ ਹੋਰ ਵੀਡੀਓ ਵਾਇਰਲ ਹੋ ਰਹੀ ਹੈ ਜਿਹੜੀ ਪਤਾ ਲੱਗਾ ਕਿ ਜਿਹੜੇ ਰੌਲਾ ਪਾ ਰਹੇ ਨੇ ਗੁਰੂ ਘਰਾਂ ਵਿੱਚ ਆਣ ਕੇ ਗਾਲੀ ਗਲੋਚ ਕਰ ਰਹੇ ਨੇ ਗਰੰਤੀ ਸਿੰਘ ਦੇ ਨਾਲ ਉਹਨਾਂ ਦੇ ਪਰਿਵਾਰਾਂ ਦੇ ਕੋਈ ਧੀਆਂ ਨੇ ਬੱਚੀਆਂ ਨੇ ਜਿਹੜੀਆਂ ਹਰਮੰਦਰ ਸਾਹਿਬ ਦਾ ਮਗਰ ਮਾਡਲ ਮਾਡਲ ਚੱਲ ਰਿਹਾ ਹੈ ਸਕਰੀਨ ਦੇ ਉੱਤੇ ਤੇ ਅਗਲੇ ਬੰਨੇ ਉਹ ਗਿੱਦਾ ਤੇ ਭੰਗੜਾ ਪਾ ਰਹੀਆਂ ਨੇ ਜਿਹੜੇ ਬਰਦਾਸ਼ਤ ਕਰਨ ਤੋਂ ਬਾਹਰੀ ਹੈ ਮੱਸਾ ਰੰਗੜ ਤੇ ਅਸੀਂ ਸੁਣਿਆ ਸੀ ਗੁਰੂ ਘਰ ਦੇ ਵਿੱਚ ਇਹ ਕੰਮ ਕਰ ਰਿਹਾ ਹੈ ਜੇ ਸਿੱਖਾਂ ਦੀਆਂ ਧੀਆਂ ਹਰਮੰਦਰ ਸਾਹਿਬ ਦੀ ਮਗਰ ਮਾਡਲ ਆ ਕੇ ਭੰਗੜਾ ਪਾ ਰਹੀਆਂ ਨਹੀਂ ਬਰਦਾਸ਼ਤ ਨਹੀਂ ਕਰਾਂਗੇ ਕਿਉਂਕਿ ਜੇਕਰ ਜਿੱਦਾਂ ਉਹ ਉਥੇ ਭਾਈ ਕਸ਼ਮੀਰ ਸਿੰਘ ਨੂੰ ਧਮਕੀਆਂ ਦੇ ਰਹੇ ਨੇ ਪਰਿਵਾਰ ਨੂੰ ਧਮਕੀਆਂ ਦੇ ਰਹੇ ਨੇ ਕਿ ਛੱਡ ਕੇ ਚਲ ਜਓ ਚੰਗੇ ਰਹਿ ਜਓ ਕਿ ਨਹੀਂ ਤੇ ਮਾਰ ਦਿਆਂਗੇ ਅਸੀਂ ਉਥੋਂ ਦੀ ਸਰਕਾਰ ਕੋਲੋਂ ਮੰਗ ਕਰਦੇ ਆ ਕਿ ਤੁਰੰਤ ਜਿਹੜੇ ਵੀ ਦੋਸ਼ੀ ਉਥੇ ਠਰਾਈ ਜਾਂਦੇ ਹਨ ਉਹਨਾਂ ਦੇ ਵੀ ਕਾਰਵਾਈ ਹੋਣੀ ਚਾਹੀਦੀ ਹੈ ਅਸੀਂ ਇੱਥੋਂ ਦੀ ਸਰਕਾਰ ਕੋਲੋਂ ਵੀ ਮੰਗ ਕਰਦੇ ਆ ਤੇ ਅੱਜ ਵੀ ਅਸੀਂ ਐਸਐਸਪੀ ਨੂੰ ਜੋ ਹੁਣੇ ਹੀ ਜਾ ਕੇ ਦਰਖਾਸਤ ਦੇਣੀ ਹੈ ਕਿ ਜਿਹੜੇ ਉਥੇ ਸਾਡੇ ਪਰਿਵਾਰ ਨੂੰ ਧਮਕੀ ਦੇ ਰਹੇ ਨੇ ਛੋਟੇ ਭਰਾ ਨੂੰ ਉਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਵੇ ਅਤੇ ਜਲਦ ਹੀ ਅਸੀਂ ਸ੍ਰੀ ਅਕਾਲ ਤਸਰ ਜਥੇਦਾਰ ਸਾਹਿਬ ਨੂੰ ਜਿਹੜੀਆਂ ਵੀਡੀਓ ਸਾਡੇ ਕੋਲ ਨੇ ਉਹ ਭੇਜ ਰਏ ਆ ਤੇ ਮੀਡੀਆ ਰਾਈ ਵੀ ਅਸੀਂ ਬੇਨਤੀ ਕਰਦੇ ਆ ਕਿ ਸੰਗਤ ਜੀ ਵੇਖ ਕੇ ਕਿਤੇ ਚੁੱਪ ਨਾ ਰਹਿ ਜਾਈਏ ਜੇ ਅੱਜ ਗੁਰੂ ਘਰਾਂ ਦੇ ਵਿੱਚ ਇਦਾਂ ਦੇ ਲੋਕ ਆਣ ਕੇ ਹਮਲਾ ਕਰਦੇ ਹਨ ਇਹ ਬਰਦਾਸ਼ਤ ਕਰਨ ਤੋਂ ਬਾਹਰੀ ਹੈ ਨਾਤ ਕਿਵੇਂ ਪੈਣੀ ਹੈ ਉਹ ਆਪਾਂ ਨੂੰ ਤਖੜੇ ਹੋ ਕੇ ਇੱਕ ਸ੍ਰੀ ਅਕਾਲ ਤਸਰ ਸਾਹਿਬ ਜਾਂ ਵੱਡੀ ਜਿਵੇਂ ਇਹ ਜਥੇਬੰਦੀਆਂ ਕਤਰ ਹੋਈਆਂ ਸਨ ਤੇ ਜਥੇਦਾਰ ਭਾਈ ਕੁਲਦੀਪ ਸਿੰਘ ਗਾਜੂ ਹਣਾ ਨੂੰ ਜ਼ਸਤਾਰ ਦਿੱਤੀ ਹੈ ਇੱਦਾਂ ਹੀ ਆਪਾਂ ਨੂੰ ਹੁਣ ਫੈਸਲੇ ਲੈ ਕੇ ਜਿਹੜੀ ਆ ਉਹ ਠਲ ਪਾਉਣੀ ਪੈਣੀ ਆ ਨਹੀਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਦਿਨੋ ਦਿਨ ਗੁਰੂ ਦੇ ਨਿਸ਼ਾਨਾਂ ਦੀਆਂ ਤੇ ਗੁਰੂ ਸਾਹਿਬ ਦੀਆਂ ਜਿਹੜੀਆਂ ਬੇਦਬੀਆਂ ਹੋ ਰਹੀਆਂ ਨੇ ਉਹਨਾਂ ਨੂੰ ਤਾਂ ਹੀ ਰੋਕਿਆ ਜਾ ਸਕਦਾ ਜੇ ਆਪਾਂ ਸਖਤ ਫੈਸਲਾ ਲਾਵਾਂਗੇ ਅੱਜ ਜੀ ਕਿਸ ਨੂੰ ਮੰਗ ਪਤਾ ਦਿੱਤਾ ਕੀ ਵਿਸ਼ਵਾਸ ਜਾਇਆ ਤੇ ਜੀ ਸ੍ਰੀ ਅਕਾਲ ਤਾ ਸਭੂ ਦਿੱਤਾ ਜੀ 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 ਉਹਨਾਂ ਨੇ ਵਿਸ਼ਵਾਸ ਜਾ ਕਿ ਅਸੀਂ ਤੁਰੰਤ ਹੀ ਕਾਰਵਾਈ ਕਰਾਂਗੇ ਅੱਗੇ ਨਹੀਂ ਸਾਨੂੰ ਇੱਥੋਂ ਅੱਜ ਤੱਕ ਇਹ ਮਿਲਿਆ ਕਿ ਈਮੇਲ ਲਲੋ ਉਹਨੇ ਕਿਹਾ ਤੁਹਾਨੂੰ ਆਉਣ ਦੀ ਲੋੜ ਨਹੀਂ ਆ ਤੁਸੀਂ ਈਮੇਲ ਦੇ ਉੱਤੇ ਸਾਨੂੰ ਦਰਖਾਸਤ ਜਿਹੜੀ ਹੋਈ ਭੇਜਿਆ ਕਰੋ ਤੁਰੰਤ ਕਾਰਵਾਈ ਹੋਇਆ ਕਰੇਗੀ ਜਿਹੜੇ ਇਥੋਂ ਦੇ ਪ੍ਰਬੰਧਕ ਨੇ ਭਾਈ ਬਗੀਚੇ